ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਕਹਿਣਾ ਹੈ ਕਿ ਏ.ਆਈ.ਸੀ.ਸੀ. ਨੇ ਸਾਨੂੰ ਸਾਰੀਆਂ 13 ਸੀਟਾਂ ਉੱਤੇ ਚੋਣ ਦੀ ਤਿਆਰੀ ਕਰਨ ਲਈ ਕਿਹਾ ਹੈ। ਉਹਨਾਂ ਕਿਹਾ ਕਿ ਕਾਂਗਰਸ ਹਾਈਕਮਾਂਡ ਨਾਲ ਹੋਈ ਅੱਜ ਦੀ ਮੀਟਿੰਗ ਵਿੱਚ ਪੰਜਾਬ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਸੀਟਾਂ ਦੀ ਵੰਡ ਜਾਂ ਗੱਠਜੋੜ ਉੱਤੇ ਕੋਈ ਚਰਚਾ ਨਹੀਂ ਹੋਈ ਹੈ। ਉਹਨਾਂ ਕਿਹਾ ਕਿ ਅਸੀਂ ਸਾਰੀਆਂ 13 ਸੀਟਾਂ ਉੱਤੇ ਲੋਕ ਸਭਾ ਚੋਣਾਂ ਲੜਨ ਦੀ ਤਿਆਰੀ ਕੀਤੀ ਹੈ।
ਅੱਜ ਕਾਂਗਰਸ ਪਾਰਟੀ ਦੀ ਬੈਠਕ ਹੋਈ, ਜਿਹਦੇ ਚ ਖਰਗੇ ਸਾਹਿਬ ਤੇ ਰਾਹੁਲ ਗਾਂਧੀ ਜੀ ਨੇ ਬੈਠਕ ਲਈ ਔਰ ਤਮਾਮ ਜਿਸ ਤਰੀਕੇ ਦੇ ਨਾਲ ਆਉਣ ਵਾਲੇ ਜਿਹੜੇ ਸਾਡੇ ਚੁਣਾਵ ਨੇ ਮੈਂਬਰ ਆਫ ਪਾਰਲੀਮੈਂਟ ਦੇ, ਕਿੱਦਾਂ ਦੀ ਤਿਆਰੀ ਹੈ, ਕਿੱਦਾਂ ਲੜਾਈ ਲੜਨੀ ਹੈ, ਕਿੱਦਾਂ ਅਸੀਂ ਬੂਥ ਸਤਰ ਤੇ ਜਾਣਾ ਹੈ, ਕਿਹੜੀਆਂ-ਕਿਹੜੀਆਂ ਕਮੇਟੀਆਂ ਹੁਣ ਤੱਕ ਬਣਾਉਣ ਵਾਲੀਆਂ, ਕਿੱਦਾਂ ਅਸੀਂ ਮੰਡਲ ਕਮੇਟੀਆਂ ਬਣਾਉਣੀਆਂ, ਸੋ ਤਮਾਮ ਇਸ ਸੰਗਠਨ ਤੇ ਕੰਮਾਂ ਨੂੰ ਲੈ ਕੇ ਚਰਚਾ ਰਹੀ ਅੱਜ।
ਭਾਜੀ, ਇਸ ਤੋਂ ਇਲਾਵਾ ਗਠਬੰਧਨ ਨੂੰ ਲੈ ਕੇ ਬੜੀ ਚਰਚਾ ਕੀਤੀ ਜਾ ਰਹੀ ਹੈ ਕਿ ਗਠਬੰਧਨ ਪੰਜਾਬ ਕਾਂਗਰਸ ਜਿਹੜੀ ਯੂਨਿਟ ਹੈ ਉਹ ਨਹੀਂ ਚਾਹੁੰਦੀ ਕਿ ਇਹ ਗਠਬੰਧਨ ਹੋਵੇ।
ਗਠਬੰਧਨ ਦੀ ਅੱਜ ਕੋਈ ਚਰਚਾ ਹੀ ਨਹੀਂ ਹੋਈ। ਪਹਿਲਾਂ ਵੀ ਆਏ ਸੀ, ਉਸ ਦਿਨ ਵੀ ਕੋਈ ਚਰਚਾ ਨਹੀਂ ਹੋਈ। ਹਜੇ ਤੱਕ ਗਠਬੰਧਨ ਦੀ ਕੋਈ ਗੱਲ ਨਹੀਂ। ਹਜੇ ਤੱਕ ਸਾਨੂੰ ਇਹ ਕਿਹਾ ਗਿਆ ਕਿ 13 ਦੀਆਂ 13 ਸੀਟਾਂ ਤੇ ਤੁਸੀਂ ਲੋਕਾਂ ਨੇ ਚੁਣਾਵ ਲੜਨਾ ਹੈ ਔਰ ਜਿਸ ਦਿਨ ਗਠਬੰਧਨ ਦੀ ਗੱਲ ਹੋਏਗੀ, ਮੈਂ ਪਹਿਲਾ ਵਿਅਕਤੀ ਹੋਊਂਗਾ, ਮੇਰੇ ਨਾਲ ਗੱਲ ਹੋਏਗੀ, ਮੈਂ ਤੁਹਾਨੂੰ ਦੱਸਾਂਗਾ ਕਿ ਗਠਬੰਧਨ ਪਾਰਟੀ ਚਾਹੁੰਦੀ ਹੈ ਕਿ ਨਹੀਂ ਚਾਹੁੰਦੀ। ਲੇਕਿਨ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਆਲ ਇੰਡੀਆ ਪ੍ਰੈਜ਼ੀਡੈਂਟ ਨੇ, ਰਾਹੁਲ ਜੀ ਨੇ, ਸਭ ਪਤਾ ਹੈ ਉਹਨਾਂ ਨੂੰ। ਸੋ ਜੋ ਵੀ ਫੈਸਲਾ ਹੋਏਗਾ ਉਹ